ਲੋਲੀ ਮੈਂ ਥੈਂਕ ਯੂ ਥੈਂਕ ਯੂ ਮੈਡਮ ਦੇਖੋ ਪੁਛਣ ਦਾ ਬਹੁਤ ਯਾਰੋ ਸ਼ੇਰਾ ਪ੍ਰਧਾਨ ਜੀ ਦੇ ਪੰਜ ਮੈਂਬਰ ਆਜ਼ਾਦ ਜਿਹੜਾ ਹੈਗਾ ਟਿਕਟ ਮਿਲੀ ਹੈ ਕੀ ਗੱਲਾਂ ਜਾਣਿਓ ਦੇਖੋ ਟਿਕਟ ਮਿਲੀ ਬਟ ਲਗੀ ਹੈ ਮੈਨੂੰ ਬੜੀ ਤਸੱਲੀ ਹੈਗੀ ਕਾਂਗਰਸ ਨੇ ਮੇਰੇ ਵਿੱਚ ਪ੍ਰੋਸਾ ਪ੍ਰਗਟਾਇਆ ਹੈਗਾ ਹੈ ਔਰ ਇੱਕ ਅਜਿਹੇ ਇਲੈਕਸ਼ਨ ਵਿੱਚ ਜਿਹੜਾ ਕਿ ਭਾਰਤ ਦੇ ਜਿਹੜਾ ਲੋਕਤੰਤਰ ਦਾ ਇਤਿਹਾਸ ਹੈਗਾ ਭਾਰਤੀ ਗਣਰਾਜ ਦਾ ਇੱਕ ਜਿਹੜਾ ਮਾਰਚ ਹੈਗਾ ਇੱਕ ਸਫਰ ਹੈਗਾ ਉਹਦੇ ਜਿਹੇ ਇੱਕ ਅਜਿਹੇ ਇਲੈਕਸ਼ਨ ਹੈਗਾ ਜਿੱਦੇ ਵਿੱਚ ਭਾਰਤ ਦਾ ਪਵਿੱਕਤਾ ਹੋਣਾ ਹੈਗਾ ਬੜੇ ਮਹੱਤਵਪੂਰਨ ਮੌਕੇ ਤੇ ਮੈਨੂੰ ਪਾਰਟੀ ਨਾਲ ਜੰਮਵਾਰੀ ਸੰਭੀ ਹੈਗੀ ਹੈ ਕਿ 29 ਵਿੱਚ ਭਾਰਤ ਜੇ 24 ਵਿੱਚ ਭਾਰਤ ਨੇ ਇੱਕ ਇੱਕ ਡੈਮੋਕਰੈਟਿਕ ਰਿਪਬਲਿਕ ਸੈਕੂਲਰ ਰਹਿਣਾ ਕਿ ਨਹੀਂ ਰਹਿਣਾ ਹੈਗਾ ਔਰ ਭਾਰਤ ਦਾ ਇਹਦਾ ਸੰਵਿਧਾਨ ਦਾ ਚਰਿੱਤਰ ਹੈਗਾ ਉਹ ਕਿਤੇ ਬਦਲਿਆ ਤਾਂ ਨਹੀਂ ਜਾਣ ਵਾਲਾ ਕਿ ਭਾਰਤ ਇੱਕ ਪਾਰਟੀ ਡਿਕਟੇਟਿਸ਼ ਬਲਤਾ ਨਹੀਂ ਜਾਣ ਵਾਲਾ ਹੈਗਾ ਸੋ ਐਡੇ ਵੱਡੇ ਕਸੂਤੇ ਤੇ ਔਖੇ ਤੇ ਚੁਣੌਤੀ ਭਰੇ ਸਮਿਆਂ 'ਚ ਜੋ ਮੈਨੂੰ ਕਾਂਗਰਸ ਨੇ ਆਪਣਾ ਉਮੀਦਵਾਰ ਬਣਾਇਆ ਹੈਗਾ ਮੇਰੇ ਵਾਸਤੇ ਮਾਨ ਵਾਲੀ ਗੱਲ ਹੈ ਤੇ ਮੈਨੂੰ ਇਤਿਹਾਸਕ ਜ਼ਿੰਮੇਵਾਰੀ ਸੌਂਪੀ ਹੈ ਔਰ ਮੈਂ ਆਪਣੀ ਜਾਨ ਲਾ ਕੇ ਤਨ ਮਨ ਤਨ ਲਾ ਕੇ ਇਹ ਸੀਟ ਜਿੱਤ ਕੇ ਮੈਂ ਕਾਂਗਰਸ ਦੀ ਝੋਲੀ ਪਾਉਂਗਾ ਔਰ ਦੇਸ਼ ਜੋ ਉਹ ਤਾਕਤਾਂ ਦੇ ਦੇਸ਼ ਨੂੰ ਵੰਡਣੋਂ ਫਿਰਦੀਆਂ ਲੁੱਟਣੋਂ ਫਿਰਦੀਆਂ ਲਟਵਾਉਣੋਂ ਆਂ ਆ ਦੇਸ਼ ਤਾਂ ਪਾਈਚਾਰਾ ਤੋੜਨ ਨੂੰ ਫਿਰਦੀਆਂ ਹੈਗੀਆਂ ਉਹਨਾਂ ਨੂੰ ਚੁਣੌਤੀ ਦੇ ਕੇ ਇਹ ਸੱਤਾ ਦੀ ਸੱਤਾ ਬਦਲੀ ਹੈਗੀ ਹੈ ਉਹ ਅਸੀਂ ਕਰਾਂਗੇ ਔਰ ਦੁਨੀਆ ਹਿੰਦੁਸਤਾਨ ਪਰ ਹਵਾ ਚੱਲ ਰਹੀ ਹੈ ਕਿ ਭਾਜਪਾ 200 ਥੱਲੇ ਆ ਰਹੀ ਹੈ ਔਰ ਜਿਹੜਾ ਇੰਡੀਆ ਆਲਾਈਂਸ ਉਹ ਦਿਨ ਪੱਦੇ ਰੋਦੀ ਉਹਦੀ ਜਿਹੜੀ ਜਿਹੜੀ ਤਰੱਕੀ ਹੈਗੀ ਹੈ ਉਹਦੀ ਜਿਹੜੀ ਮਕਬੂਲੀਅਤ ਹੈ ਉਹ ਵੱਧਦੀ ਪਈ ਹੈਗੀ ਡਾਕਟਰ ਸਾਹਿਬ ਇੱਕ ਪਾਸੇ ਤਾਂ ਪ੍ਰਵੀਤ ਖੋਰਾ ਹੈ ਕਿ ਦੂਜੇ ਪਾਸੇ ਜਿਹੜਾ ਹੈਗਾ ਵੱਡੇ ਅਕਾਲੀ ਦਲ ਦੇ ਨੇਤਾ ਨੇ ਤੇ ਤੀਜੇ ਪਾਸੇ ਬੀਜੇਪੀ ਦੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿਵੇਂ ਟੱਕਰ ਦੋਗੇ ਨਹੀਂ ਟੱਕਰ ਟੱਕਰ ਕੋਈ ਮੁਸ਼ਕਲ ਨਹੀਂ ਹੁੰਦੀ ਹੈ ਹਰ ਔਰ ਕਾਰਡ ਲੈ ਕੇ ਜਾਣਾ ਹੁੰਦਾ ਆਪਣਾ ਨਿੱਜੀ ਕਰਤਾਰ ਸਿਆਸੀ ਕਰਤਾਰ ਸਿਆਸੀ ਸਫਰ ਪਿਛੋਕੜ ਉਹ ਸਾਰਿਆਂ ਦੀ ਲੋਕੀ ਨਾਪ ਤੋਲ ਕੇ ਦੇਖਦੇ ਹੈਗੇ ਹਰ ਵਾਰ ਦੇਖਦੇ ਹੈਗੇ ਤੇ ਲੋਕਾਂ ਦੀਆਂ ਮਤਲਬ ਲੋਕੀ ਕੋਈ ਸੁੱਤੇ ਨਹੀਂ ਹੋਏ ਲੋਕੀ ਜਾਗਦੇ ਹੈਗੇ ਔਰ ਹੁਣ ਤਾਂ ਲੋਕ ਜਦੋਂ ਸੋਸ਼ਲ ਮੀਡੀਆ ਜਮਾਨਾ ਆਇਆ ਹੈਗਾ ਕਿਸੇ ਵੀ ਕਿਸੇ ਵੀ ਬੰਦੇ ਦਾ ਨਾ ਤਾਂ ਨਿੱਜੀ ਕਰਤਾਰ ਲੁਕਿਆ ਹੋਇਆ ਨਾ ਉਹਦਾ ਸਿਆਸੀ ਕਰਤਾਰ ਲੁਕਿਆ ਹੋਇਆ ਨਾ ਉਹਦਾ ਪਰਿਵਾਰਕ ਪਿਛੋਕੜ ਲੁਕਿਆ ਹੋਇਆ ਇਹ ਲੋਕਾਂ ਦੇ ਸਾਹਮਣੇ ਹੈਗਾ ਹਰ ਇੱਕ ਕੋਲ ਪਲੱਸ ਪੁਆਇੰਟ ਹੈ ਹਰ ਇੱਕ ਕੋਲ ਮਾਈਨਸ ਪੁਆਇੰਟ ਹੈ ਮੇਰੇ ਵੀ ਪਲੱਸ ਤੇ ਮਾਈਨਸ ਪੁਆਇੰਟ ਹੈ ਡਾਕਟਰ ਬ ਪੰਨੀਤ ਕੋਰ ਹੋਰਾਂ ਦੇ ਵੀ ਪਲੱਸ ਮਾਈਨਸ ਪੁਆਇੰਟ ਹੈ ਐਵੇਂ ਐਵੇਂ ਪਲੱਸ ਮਾਈਨਸ ਪੁਆਇੰਟ ਆਪਣੇ ਜਿਹੜੇ ਕਪਾ ਅਕਾਲੀ ਦਲ ਦੇ ਉਮੀਦਵਾਰ ਹੈ ਆਪਣਾ ਅਨਕੇ ਸ਼ਰਮਾ ਜੀ ਉਹਨਾਂ ਦੇ ਹੈਗੇ ਸੋ ਲੋਕਾਂ ਨੇ ਫੈਸਲਾ ਕਰਨਾ ਕਿ ਵੀ ਕਿਹੜਾ ਬੰਦਾ ਉਹਨਾਂ ਦੀ ਹਿੱਤਾਂ ਦੀ ਪਾਰਲੀਮੈਂਟ ਜਾ ਕੇ ਸਹੀ ਨੁਮਾਇੰਦਗੀ ਕਰ ਸਕਦਾ ਕਿਹੜਾ ਬੰਦਾ ਇਤਿਹਾਸ ਦੇ ਇਸ ਕਸੂਤੇ ਮੋੜ ਤੇ ਭਾਰਤੀ ਗਣਤੰਤਰ ਦੀ ਸੇਵਾ ਕਰ ਸਕਦਾ ਭਾਰਤੀ ਗਣਰਾਜ ਨੂੰ ਜੋ ਚੁਣੌਤੀਆਂ ਨੇ ਉਹਨਾਂ ਦਾ ਮੁਕਾਬਲਾ ਕਰ ਸਕਦਾ ਰਾਹੁਲ ਟੀਮ ਨਾਲ ਰਲ ਕੇ ਇਹ ਲੋਕਾਂ ਨੇ ਫੈਸਲਾ ਕਰਨਾ ਹੈਗਾ ਜਿਵੇਂ ਕੋਈ ਨਾਰਾਜ਼ ਚੱਲ ਰਹੇ ਸੀ ਉਹਨਾਂ ਨੂੰ ਮਨਾਣ ਜਾਉਗੇ ਬਿਲਕੁਲ لازਮੀ ਤੌਰ ਤੇ ਮੇਰੀ ਕੋਈ ਨਾਰਾਜ਼ਗੀ ਨਹੀਂ ਹੈਗੀ ਉਹਨਾਂ ਦੀ ਵੀ ਕੋਈ ਨਾਰਾਜ਼ਗੀ ਨਹੀਂ ਹੈਗੀ ਹਰ ਇੱਕ ਬੰਦੇ ਨੂੰ ਚੁਣੇ ਜਾਣ ਦਾ ਅਧਿਕਾਰ ਆ ਆਪਣੇ ਅਪਲਾਈ ਕਰਨ ਦਾ ਅਧਿਕਾਰ ਆ ਉਹਨਾਂ ਨੇ ਆਪਣੇ ਅਧਿਕਾਰ ਦੀ ਵਰਤੋਂ ਕੀਤੀ ਹੈਗੀ ਇਹ ਗੱਲ ਜੁਦੀ ਕੇ ਕਾਂਗਰਸ ਹਾਈ ਕਮਾਂਡ ਨੇ ਸਮੁੱਚੇ ਸਿਆਸੀ ਪ੍ਰਸੰਗ ਵਿੱਚ ਦੇਖਦੇ ਹੋਏ ਉਹਨਾਂ ਨੇ ਸੋਚਿਆ ਕਿ ਗਾਂਧੀ ਕਾ ਜਿਹਨ ਮੈਂਦਾ ਜਿਹੜਾ ਇੱਕ ਵਾਰ ਸਾਰੇ ਹਲਕੇ 'ਚ ਚੋਣ ਲੜ ਚੁੱਕਿਆ ਦੋ ਹੈ ਡਾਕਟਰੀ ਕਿਤੇ ਦੇ ਤੌਰ ਤੇ ਵੀ ਸਮਾਜਿਕ ਸੇਵਕ ਦੇ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਸੋ ਉਹਨਾਂ ਨੇ ਇਹ ਸਾਰੀਆਂ ਗੱਲਾਂ ਨੂੰ ਨਾਪ ਤੋਲ ਕੇ ਮੈਨੂੰ ਟਿਕਟ ਦਿੱਤੀ ਹੈ ਮੇਰਾ ਉਹਨਾਂ ਕੋਈ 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 ਮਤ ਭੇਦ ਨਹੀਂ ਹੈਗਾ ਨਾ ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਕਦੀ ਅੱਜ ਤੱਕ ਕੋਈ ਸ਼ਬਦ ਬੋਲਿਆ ਨਾ ਉਹ ਨਹੀਂ ਮੇਰੇ ਸ਼ਾਨ ਦੇ ਖਿਲਾਫ ਬੋਲਿਆ ਇੱਕ ਸਿਆਸੀ ਤੌਰ ਤੇ ਸਿਆਸੀ ਕਾਖਿਆਮਾ ਪਾਲਣਾ ਕਿਸੇ ਵੀ ਸਿਆਸੀ ਬੰਦੇ ਵਾਸਤੇ ਗਲਤ ਨਹੀਂ ਹੈਗਾ ਉਹਨਾਂ ਨੇ ਜੋ ਕੀਤਾ ਹੈ ਬਿਲਕੁਲ ਠੀਕ ਕੀਤਾ ਆਪਣੀ ਆਪਣਾ ਇੱਕ ਨਹੀਂ ਹੱਕ ਜਤਾਇਆ ਹੈਗਾ ਤੇ ਹੁਣ ਮੈਨੂੰ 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 ਲੱਗਦਾ ਹੈਗਾ ਮੇਰਾ ਮੈਨੂੰ ਪੂਰਾ ਇਸ ਗੱਲ ਦਾ ਯਕੀਨ ਹੈਗਾ ਕਿ ਜਿੱਦੀ ਵੱਡੀ ਚੁਣੌਤੀ ਹੈ ਔਰ ਜਿਸ ਚੌਥੀ ਜੇ ਐਕਸ਼ਨ ਹੋ ਰਿਹਾ ਹੈਗਾ ਮੇਰਾ ਨਹੀਂ ਖਿਆਲ ਕੋਈ ਵੀ ਟਕਸਾਲੀ ਕਾਂਗਰਸੀ ਇਸ ਮੌਕੇ ਦੇ ਪਾਰਟੀ ਦੇ ਖਿਲਾਫ ਜਾਊਗਾ ਜਾਂ ਦੇਸ਼ ਨੂੰ ਚੇਰੀ ਚੁਣੌਤੀ ਹੈਗੀ ਉਹਨੂੰ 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 ਸਵੀਕਾਰ ਨਹੀਂ ਕਰੂਗਾ ਬੀਜੇਪੀ ਦਾ ਵਿਰੋਧ ਹੋ ਰਿਹਾ ਕਿਦਾਂ ਦੇਖਦੇ ਹੋ ਬੀਜੇਪੀ ਵਿਰੋਧ ਠੀਕ ਹੋ ਰਿਹਾ ਬੀਜੇਪੀ ਵਿਰੋਧ ਠੀਕ ਹੋ ਰਿਹਾ ਪਰ ਇੱਕ ਜਮਹੂਰੀ ਵਿਅਕਤੀ ਹੋਣ ਦੇ ਨਾਤੇ ਮੈਂ ਕਹਿ ਸਕਦਾ ਕਿ ਜਿਹੜਾ ਵਿਰੋਧ ਹੈਗਾ ਉਹਦੀ ਮਤਲਬ ਜਿਹੜੀ ਹਰ ਇੱਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ ਘਰਾਓ ਹੁਣ ਕਰ ਲੈਣਾ ਚਾਹੀਦਾ ਬਾਅਦ ਚ ਉਹਨਾਂ ਨੂੰ ਮੀਟਿੰਗ ਵੀ ਕਰਨ ਦੇਣੀ ਚਾਹੀਦੀ ਸਵਾਲ ਪੁੱਛੇ ਜਾਣੇ ਚਾਹੀਦੇ ਹੈਗੇ ਆ ਤੇ ਇਹ ਕਿਸਾਨਾਂ ਬਹੁਤ ਬੁਰੀ ਤਰ੍ਹਾਂ ਕੀਤੀ ਹੈ ਭਾਜਪਾ ਨੇ ਆ ਜਿਹੜਾ ਭਾਜਪਾ ਦੇ ਮਤਲਬ ਮੋਡਿਆਂ ਦੇ ਬੈਠ ਕੇ ਇਲੈਕਸ਼ਨ ਲੜ ਰਿਹਾ ਹੈਗਾ ਉਸ ਬੰਦੇ ਨੂੰ ਸਵਾਲ ਉਸ ਔਰਤ ਨੂੰ ਜਾਂ ਉਸ ਬੰਦੇ ਨੂੰ ਉਹਨੂੰ ਸਵਾਲ ਹੋਣੀ ਚਾਹੀਦੀ ਹੈ ਔਰ ਕਿਸਾਨ ਇਸ ਪੱਖੋਂ ਸਹੀ ਨਹੀਂ ਪਰ ਇੱਕ ਇੱਕ ਜਮਹੂਰੀ ਮਰਿਆਦਾ ਹੈਗੀ ਹੈ कि हर बंदे नु अपनी गल कहन दा हक चाहिदा हैगा ओ मर्यादा ना ਕਿਸਾਨਾ ਨੂੰ ਲੰਘਣੀ ਨਹੀਂ ਚਾਹੀਦੀ ਉਹਨਾਂ ਨੂੰ ਆਪਣੀ ਸਿਆਸੀ ਸਰਕਾਰ ਮੀ ਕਰਨ ਦਾ ਵੀ ਉਹਨਾਂ ਨੂੰ ਵੀ ਹੱਕ ਹੈਗਾ ਡਾਕਟਰ ਗਾਂਧੀ ਜਨਤਾ ਵੀ ਜਾਣਗੇ ਕਿਹੜੇ ਮੁੱਦਿਆਂ ਉਂ ਜਾਣਗੇ ਮੇਰੇ ਕੋਲ ਤਾਂ ਮੁੱਦੇ ਬਹੁਤ ਨੇ ਮਤ ਕਿਤਾ ਆਪਣੇ ਹਲਕੇ ਦੇ ਮੁੱਦੇ ਨਹੀਂ ਹੈਗਾ ਇੱਕ ਲਾਈਨ ਡਬਲ ਹੋ ਗਈ ਹੈ ਬਿਜਲੀਕਰਨ ਹੋ ਗਿਆ ਦੂਜੀ ਲਾਈਨ ਰਾਜਪੁਰਾ ਚੰਡੀਗੜ੍ਹ ਹੈਗੀ ਹੈ ਮੇਰਾ ਪ੍ਰੋਜੈਕਟ ਪਹਿਲਾਂ ਹੀ ਪਾਸ ਹੋ ਚੁੱਕਿਆ ਉਹ ਪੂਰਾ ਕਰਵਾਉਣਾ ਹੈਗਾ ਮੇਰੀ ਮੇਰਾ ਇੱਕ ਸੁਪਨ ਸੁਪਨ ਮੇਹੀ ਪ੍ਰੋਜੈਕਟ ਹੈਗਾ ਕਿ ਰਾਜਪੁਰਾ ਦੀ ਰਾਜਪੁਰਾ ਚੰਡੀਗੜ੍ਹ ਤੋਂ ਰੇਲਵੇ ਲਾਈਨ ਦਾ ਸਫ਼ਰ ਸ਼ੁਰੂ ਹੋਵੇ ਤਾਂ ਕਿ ਮਾਲਵੇ ਦੇ 5 ਜ਼ਿਲ੍ਹੇ 7 ਜ਼ਿਲ੍ਹੇ ਆਪਣੀ ਆਜਾਣੀ ਨਾਲ ਸਾਡੀ ਚੰਡੀਗੜ ਸਾਡੀ ਹਾਈ ਕੋਰਟ ਹੈ ਸਾਡੀ ਯੂਨੀਵਰਸਿਟੀ ਹੈ ਸਾਡੀ ਪੀਜੀਆਈ ਹੈ ਸਾਡਾ ਰابطਾ ਚੰਡੀਗੜ ਨਾਲ ਰੋਜ਼ ਹਜ਼ਾਰਾਂ ਲੋਕ ਜਾਂਦੇ ਨੇ ਉਹਨਾਂ ਵਾਸਤੇ ਇੱਕ ਸਸਤਾ ਆਰਾਮ ਦੇ ਸੇਫ ਮਤਲਬ ਇੱਕ ਸੁਰੱਖਿਅਤ ਤੇ ਤੇਜ਼ ਸਫ਼ਰ ਮਿਲੂਗਾ ਔਰ ਜਿਹੜਾ ਮੈਂ ਕੈਲਕੂਲ ਕਰਾਇਆ ਸੀਗਾ 120 ਰੁਪਏ ਕਰਾਇਆ ਬੰਦਾ ਚੰਡੀਗੜ੍ਹ ਬਠਿੰਡੇ ਦਾ ਜਦ ਕਿ ਟੋਲ ਪਲਾਜ਼ੇ ਪੰਜ ਨੇ ਇੱਥੇ ਇਸ ਰੂਟ ਤੇ ਉੱਤੇ ਸੋ ਮੇਰਾ ਸੁਪਨਮਈ ਪ੍ਰੋਜੈਕਟ ਹੈਗਾ ਫਿਰ ਘੱਗਰ ਦਾ ਪ੍ਰੋਜੈਕਟ ਹੈ ਮੇਰਾ ਉਹ ਮੈਂ ਘੱਗਰ ਦੀ ਜੋ ਹਰ ਸਾਲ ਤਵਾਹੀ ਕਰਦਾ ਉਹ ਮੈਂ ਉਹਦੇ ਵਾਸਤੇ ਕੰਮ ਕਰੂੰਗਾ ਹੈਗਾ ਬਾਕੀ ਜਿਹੜੇ ਜਿਉਂ-ਜਿਉਂ ਹੋਰ ਜਿਹੜੇ ਕੰਮ ਹੈਗੇ ਆ ਮੇਰੇ ਸਾਹਮਣੇ ਆਣਗੇ ਮੈਂ ਉਹਨਾਂ ਨੂੰ ਲੈ ਟੇਕ ਅਪ ਕਰਦਾ ਰਹੂੰਗਾ